ਰਾਤ ਦੇ 12 ਵਜੇ ਸਤਗੁਰਾਂ ਦਾ पिंजरा ਖੁੱਲਿਆ ਹਨੇਰਾ ਸੀ ਬੜੀ ਥਰਕਮੀ ਆਵਾਜ਼ ਵਿੱਚ ਨਿੱਤਰ ਭਰੇ ਹੋਏ ਕਹਿੰਦਾ ਗੁਰੂ ਦੇਵ ਮੈਂ पिंजरा ਖੋਲ ਦਿੱਤਾ ਆਪ ਚਲੇ ਜਾਓ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਛਿਆ ਵੀ ਤੂੰ ਕੌਣ ਹੈ ਕਹਿੰਦਾ ਮਹਾਰਾਜ ਅਬਦੁਲ ਖਾਨ ਦਰੋਗਾ ਹਾਂ ਸੱਚੇ ਪਾਤਸ਼ਾਹ ਮੇਰੀ ਨਿਗਰਾਨੀ ਹੈ ਇਸ ਕੋਤਵਾਲੀ ਦੇ ਅੰਦਰ ਮੈਂ ਨਿਗਰਾਨ ਹਾਂ ਮਹਾਰਾਜ ਕਹਿੰਦੇ ਨੇ ਅਬਦੁਲ ਖਾਨ ਜੇ ਅਸੀਂ ਚਲੇ ਜਾਈਏ ਤੇ ਨਰੰਗਾ ਤੇਰਾ ਕੀ ਹਾਲ ਕਰੂਗਾ ਤੇ ਅਬਦੁਲ ਖਾਨ ਕਹਿੰਦਾ ਮਹਾਰਾਜ ਸ਼ਾਇਦ ਨਰੰਗਾ ਮੈਨੂੰ ਉਹ ਮੌਤ ਮਾਰੇ ਜਿਹੜੀ ਮੌਤ ਆਪਦੇ ਸਿੱਖਾਂ ਦੇ ਹਿੱਸੇ ਵੀ ਲਾਈ ਹੋਵੇ ਹਜ਼ੂਰ ਕਹਿੰਦੇ ਨੇ ਅਬਦੁਲ ਖਾਨ ਕਿੰਨੇ ਕ ਦਿਨ ਦੀ ਸਿੱਖੀ ਆ ਤੇਰੇ ਕੋਲ ਕਹਿੰਦਾ ਮਹਾਰਾਜ ਜਦੋਂ ਤੋ ਦਿੱਲੀ ਆਏ ਹੋ ਇਸ कोतਵਾਲੀ ਵਿੱਚ ਉਦੋਂ ਦਾ ਦਰਸ਼ਨ ਕਰ ਰਿਹਾ ਹੈ ਹਜ਼ੂਰ ਕਹਿੰਦੇ ਚੰਦ ਦਿਨਾਂ ਦੀ ਸਿੱਖੀ ਹੈ ਤੇਰੇ ਕੋਲ ਤੇ ਸ਼ਹਾਦਤ ਨੂੰ ਤੇਰਾ ਮਨ ਦਲਚਾਉ ਉਠਿਆ ਵੇਖ ਅਸੀਂ ਆਨੰਦਪੁਰ ਸਾਹਿਬ ਤੋਂ ਭੱਜ ਜਾਣ ਵਾਸਤੇ ਨਹੀਂ ਆਏ ਸ਼ਹੀਦ ਹੋਣ ਵਾਸਤੇ ਆਏ ਆ ਦਰਵਾਜ਼ਾ ਬੰਦ ਕਰ ਦੇ ਕਿਉਂਕਿ ਹਜ਼ੂਰ ਨੇ ਕਿਹਾ ਸੀ ਇਹ ਵਾਕ ਕਿ ਬਾਹਾਂ ਜਿੰਨਾ ਦੀ ਪਕੜੀ ਹੈ ਸਿਰ ਦੀਜੈ ਬਾਹਾਂ ਨਾ ਛੋੜੀਏ ਹਜ਼ੂਰ ਦੀ ਸ਼ਹਾਦਤ ਤੋਂ ਬਾਅਦ ਇੱਕ ਵੀ ਜੰਨੂ